ਸਾਰੇ ਹੀ ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਵੱਡੀ ਅਪਡੇਟ। ਦੋਸਤੋ, ਗੱਲ ਕਰਾਂਗੇ ਰਵਨੀਤ ਬਿੱਟੂ, ਇੱਕ ਵੱਡਾ ਝਟਕਾ ਜਿਹੜਾ ਉਹਨਾਂ ਨੂੰ ਲੱਗਿਆ ਹੈ। ਦੱਸ ਦਈਏ, ਨਵੇਂ ਬਣੇ ਕੇਂਦਰੀ ਮੰਤਰੀ ਅਤੇ ਰਾਜ ਸਭਾ ਦੇ ਮੈਂਬਰ ਰਾਜਸਥਾਨ ਤੋਂ ਰਵਨੀਤ ਬਿੱਟੂ ਨੇ ਲੇਕਿਨ ਆਪਣੀ ਵਿਵਾਦਾਂ ਦੇ ਬਿਆਨ ਦੇ ਕਾਰਨ, ਕਿਉਂਕਿ ਰਵਨੀਤ ਬਿੱਟੂ ਵੀ ਹੁਣ ਇਸੇ ਤਰ੍ਹਾਂ ਅਵਾ ਤਵਾ ਬੋਲਦੇ ਰਹਿੰਦੇ ਨੇ, ਜਿਸ ਤਰ੍ਹਾਂ ਨਵਾਂ ਨਵੀਂ ਬਣੀ ਸੰਸਦ ਕੰਗਨਾ ਰਣੌਤ ਫਿਲਮੀ ਅਦਾਕਾਰ ਬੋਲਦੀ ਰਹਿੰਦੀ ਹੈ। ਬਿੱਟੂ ਦੇ ਬਿਆਨਾਂ ਦੇ ਉੱਤੇ ਹੋ ਗਈ ਬੜੀ ਵੱਡੀ ਕਾਰਵਾਈ। ਦੱਸਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਰਾਹੁਲ ਗਾਂਧੀ ਅਮਰੀਕਾ ਦੇ ਦੌਰੇ ਤੇ ਸੀ, ਉਹਨਾਂ ਨੇ ਸਿੱਖ ਤੇ ਪ੍ਰਤੀ ਹਮਦਰਦੀ ਜਤਾਈ ਸੀ ਕਿ ਆਉਣ ਵਾਲੀਆਂ ਸਮਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੇ ਵੱਲੋਂ ਪੰਜਾਬ ਦੇ ਵਿੱਚੋਂ ਨਹੀਂ ਲੇਕਿਨ ਪੂਰੇ ਭਾਰਤ ਦੇ ਵਿੱਚੋਂ ਸਾਰੇ ਧਰਮ ਦੇ ਜਿਹੜੇ ਉਹ ਬੰਦ ਕਰ ਦਿੱਤੇ ਜਾਣਗੇ, ਉਹਨਾਂ ਨੂੰ ਢਾਹ ਲੱਗੇਗੀ, ਰੋਕਿਆ ਜਾਵੇਗਾ। ਜਿਸ ਤਰ੍ਹਾਂ ਦੀ ਗੱਲ ਕੀਤੀ ਸੀ ਰਾਹੁਲ ਗਾਂਧੀ ਨੇ, ਰਾਹੁਲ ਗਾਂਧੀ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਰਾਹੁਲ ਗਾਂਧੀ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਘਸੀਟਣ ਦੀ ਗੱਲ ਕਰ ਰਹੀ ਹੈ। ਇੱਧਰ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਜਿਹੜੇ ਨਵੇਂ ਸੰਸਦ ਵੀ ਬਣ ਚੁੱਕੇ ਨੇ। ਰਾਜਸਥਾਨ ਤੋਂ ਉਹਨਾਂ ਨੇ ਪਲਟਵਾਰ ਕੀਤਾ ਸੀ ਰਾਹੁਲ ਗਾਂਧੀ ਦੇ ਦਿੱਤੇ ਹੋਏ ਬਿਆਨਾਂ ਨੂੰ ਲੈ ਕੇ, ਜਿਹੜਾ ਹੈ ਬਿਆਨ ਤੇ ਵਿਵਾਦ ਨਹੀਂ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਸਪੋਕਸਮੈਨ ਬੁਲਾਰੇ ਉਹਨਾਂ ਬਿਆਨਾਂ ਨੂੰ ਤੋੜ ਤੇ ਮਰੋੜ ਕੇ ਪੇਸ਼ ਕਰ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੁਣ ਇੱਕ ਵਾਰ ਫਿਰ ਵੱਡੀ ਹਲਚਲ ਜਿਹੜੀ ਹੈ ਮਚ ਚੁੱਕੀ ਹੈ ਪੂਰੇ ਭਾਰਤ ਦੇ ਸਿਆਸਤ ਦੇ ਵਿੱਚ। ਇੱਧਰ ਕਾਂਗਰਸ ਪਾਰਟੀ ਵਾਲੇ ਵੀ ਆਪਦੀ ਆਈ ਤੇ ਆ ਗਏ ਨੇ। ਦੱਸ ਦਈਏ ਕਿ ਕਰਨਾਟਕਾ ਪ੍ਰਦੇਸ਼ ਕਾਂਗਰਸ ਨੇ ਇੱਕ ਵੱਡਾ ਹਮਲਾ ਬੋਲਿਆ ਹੈ ਰਵਨੀਤ ਬਿੱਟੂ ਤੇ। ਰਵਨੀਤ ਬਿੱਟੂ ਤੇ ਐਫ ਆਈ ਆਰ ਧਾਰਾ ਤਿੰਨ ਸੌ ਤਰਵੰਜਾ ਦੋ, ਇੱਕ ਸੌ ਬਾਨਵੇਂ, ਇੱਕ ਸੌ ਛਿਆਨਵੇਂ ਤਹਿਤ ਪਰਚਾ ਦਰਜ ਕਰ ਲਿਆ ਗਿਆ ਹੈ। ਰਵਨੀਤ ਬਿੱਟੂ ਦੇ ਅੰਤ ਕਾਂਗਰਸ ਕਾਂਗਰਸ ਜਿਹੜੀ ਪ੍ਰਦੇਸ਼ ਕਰਨਾਟਕਾ ਤੋਂ, ਯਾਨੀ ਕਿ ਕਰਨਾਟਕਾ ਤੋਂ ਝਟਕਾ ਜਿਹੜਾ ਲੱਗਿਆ ਹੈ ਨਵੇਂ ਬਣੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਪਹਿਲਾਂ ਸਭ ਤੋਂ ਵੱਡੇ ਫੈਨ ਸੀ ਰਾਹੁਲ ਗਾਂਧੀ ਦੇ, ਰਾਹੁਲ ਗਾਂਧੀ ਤੋਂ ਬਿਨਾਂ ਕੋਈ ਵੀ ਗੱਲ ਨਹੀਂ ਸੀ ਕਰਦੇ, ਲੇਕਿਨ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਿਵੇਂ ਹੀ ਕਾਂਗਰਸ ਪਾਰਟੀ ਨੂੰ ਅਲਵਿਦਾ ਕੀਤਾ ਅਤੇ ਕੂਚ ਕਰ ਲਿਆ ਗਿਆ, ਲੋਕ ਸਭਾ ਦੀਆਂ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵੱਲ ਭਾਰਤੀ ਜਨਤਾ ਪਾਰਟੀ ਨੇ ਟਿਕਟ ਵੀ ਦਿੱਤੀ ਹਲਕਾ ਲੁਧਿਆਣੇ ਤੋਂ, ਲੇਕਿਨ ਹਾਰ ਜਾਂਦੇ ਨੇ। ਹਾਰ ਦੇ ਬਾਵਜੂਦ ਵੀ ਇੱਕ ਸਿੱਖ ਚਿਹਰੇ ਵਾਲਾ ਪੱਤਾ ਖੇਡਿਆ ਗਿਆ, ਕਿਉਂਕਿ ਜੇ ਗੱਲ ਕਰੀਏ ਰਵਨੀਤ ਬਿੱਟੂ ਦੇ, ਰਵਨੀਤ ਬਿੱਟੂ ਦਾ ਸਿਆਸੀ ਕੈਰੀਅਰ ਛੇੜੀਏ ਤਾਂ ਸਿਆਸੀ ਕੈਰੀਅਰ ਦੀ ਜੜ ਹੈ ਜਿਹੜੀ ਹੋਂਦ ਹੈ ਉਹ ਹੈ ਕਾਂਗਰਸ ਪਾਰਟੀ ਮੰਨੀ ਜਾਂਦੀ ਹੈ। ਲੇਕਿਨ ਹੁਣ ਕੀ ਕਿਹਾ ਸੀ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ? ਆਪਣੇ ਬਿਆਨਾਂ ਦੇ ਵਿੱਚ ਕਿਹਾ ਸੀ ਕਿ ਰਵਨੀਤ ਬਿੱਟੂ ਨੇ ਕਿਹਾ ਸੀ ਕਿ ਆਪਣੇ ਬਿਆਨਾਂ ਦੇ ਵਿੱਚ ਜਿਹੜੇ ਨੇ ਰਾਹੁਲ ਗਾਂਧੀ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਨੇ, ਉਹ ਇੱਕ ਨੰਬਰ ਦੇ ਅੱਤਵਾਦੀ ਨੇ। ਉਹਨਾਂ ਦੇ ਰਾਹੁਲ ਗਾਂਧੀ ਅਤੇ ਰਾਹੁਲ ਗਾਂਧੀ ਦੇ ਪਰਿਵਾਰ ਤੋਂ ਵੱਡਾ ਕੋਈ ਵੀ ਭਾਰਤ ਦੇ ਵਿੱਚ ਅੱਤਵਾਦੀ ਨਹੀਂ ਹੋ ਸਕਦਾ। ਇਸ ਦੇ ਦਿੱਤੇ ਹੋਏ ਵਿਵਾਦਾਂ ਦੇ ਕਾਰਨ ਰਵਨੀਤ ਬਿੱਟੂ ਦੀਆਂ ਮੁਸ਼ਕਲਾਂ ਜਿਹੜੀਆਂ ਵਧਦੀਆਂ ਨੇ ਅਤੇ ਰਵਨੀਤ ਬਿੱਟੂ ਤੇ ਐਫ ਆਈ ਆਰ ਜਿਹੜੀ ਦਰਜ ਹੋ ਗਈ ਹੈ। ਦੱਸ ਦਈਏ ਕਿ ਕਰਨਾਟਕਾ ਜਾਣੀ ਕਿ ਪ੍ਰਦੇਸ਼ ਕਾਂਗਰਸ ਸਰਕਾਰ ਨੇ ਝਟਕਾ ਦੇ ਦਿੱਤਾ ਹੈ ਰਵਨੀਤ ਬਿੱਟੂ ਨੂੰ। ਹੁਣ ਦੇਖਣਾ ਹੋਵੇਗਾ ਕਿ ਰਵਨੀਤ ਬਿੱਟੂ ਇਹਨਾਂ ਮੁਸ਼ਕਲਾਂ ਤੋਂ ਬਚ ਪਾਉਂਦੇ ਆ ਜਾਂ ਨਹੀਂ। ਐਫ ਆਈ ਆਰ ਹੋ ਗਈ ਹੈ ਰਵਨੀਤ ਬਿੱਟੂ ਦੇ ਵਿਵਾਦਤ ਬਿਆਨਾਂ ਦੇ, ਜਿਸ ਦੇ ਵਿੱਚ ਉਸਨੇ ਰਾਹੁਲ ਗਾਂਧੀ ਨੂੰ ਅਤੇ ਰਾਹੁਲ ਗਾਂਧੀ ਦੇ ਪਰਿਵਾਰ ਨੂੰ ਇੱਕ ਨੰਬਰ ਦਾ ਅੱਤਵਾਦੀ ਕਿਹਾ ਸੀ ਕਿ ਇਹਨਾਂ ਤੋਂ ਖਤਰਨਾਕ ਅੱਤਵਾਦੀ ਭਾਰਤ ਦੇ ਵਿੱਚ ਕੋਈ ਹੋ ਹੀ ਨਹੀਂ ਸਕਦਾ। ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।